ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ ਤੇ ਦੋ ਗੱਬਣਾਂ ਨੇ। ਆਓ ਪੁੱਛ ਲੈਣੇ ਬਾਈ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬੱਧਨੀ, ਨਿਹਾਲ ਸਿੰਘ ਵਾਲਾ, ਬਲਾਸਪੁਰ ਨੇੜੇ ਹੀ ਰਹਿ ਜਾਂਦੇ।
ਮੋਬਾਈਲ ਨੰਬਰ ਬੋਲ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਪਹਿਲੇ ਹੀ ਆ ਬਾਈ, ਪਲੂਣ ਹੀ ਆ।
ਪਹਿਲਾ ਸੂਆ, ਪਲੂਣ।
ਹਾਂ ਬਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਸ ਊਂ ਤਾਂ ਬਈ ਡੇਟ ਮੁਤਾਬਕ ਤਾਂ ਪਏ ਆ ਇਹਦੇ ਹਜੇ 4-5 ਦਿਨ, ਪਰ ਤਿਆਰੀ ਤਾਂ ਭਾਵੇਂ ਦੀ ਅੱਜ ਸੂ ਪਵੇ।
ਠੀਕ ਆ। ਹਾਂ, ਢਿੱਲਾਂ ਢੁੱਲਾਂ ਪਈਆਂ ਨੇ ਹਜੇ, ਪਹਿਲਾ ਸੂਆ, ਥਣ ਹਵਾਨਾ ਬਹੁਤ ਚੰਗਾ ਲੈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜ ਪੂਰੇ ਗੈਪ ਤੇ।
ਹਾਂ ਹਾਂ, ਦੇ ਠੀਕ, ਸੀਲ ਠੰਡੀ ਜਿਵੇਂ ਮਰਜ਼ੀ ਕੋਈ ਬਈ। ਉਹ ਵੀ ਸਿੱਗੂ ਹੀ ਆ ਮੂੰਹੋਂ ਹਜੇ।
ਦੰਦਾਂ 'ਚ ਬਾਈ ਕਹਿੰਦਾ ਛਿੱਗੀ ਆ, ਢਿੱਲਾਂ ਦੱਸਦੀਆਂ, ਅਡਰ ਹੋਰ ਵੀ ਵਧੀਆ ਤਿਆਰ ਕਰੂ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਕੱਦ ਬੈੱਡ ਚੰਗਾ, ਯਾਤ ਬਰੀਡ ਚੰਗੀ ਆ, ਫੇਸ ਬਿਊਟੀ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ। ਥਣ ਬਹੁਤ ਚੰਗਾ ਲੱਗਿਆ, ਜਿਵੇਂ ਪਲੂਣ ਹੁੰਦੀ ਆ ਨਾ, ਥਣ ਬਹੁਤ ਚੰਗਾ ਲੱਗਿਆ।
ਹਾਂ ਬਈ,
ਫੇਸ ਦੇਖੋ ਬਾਈ, ਫੇਸ ਵੀ ਬੜਾ ਪਿਆਰਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਨਾ ਵਾ ਜਿਵੇਂ ਗਰਮੀ ਆ 16-17 ਤਾਂ ਮੌਜ ਨਾਲ ਪਾਉਣਾ ਚਾਹੀਦਾ।
ਇੰਨਾ ਕੁ ਤਾਂ ਦੇ ਦੂ ਹਨਾ।
ਹਾਂ,
ਠੀਕ ਆ ਬਾਈ। ਤੇ ਮੁੱਲ ਭਰਾ ਦਾ
ਮੁੱਲ ਬਾ ਲੈਣ ਦੇਣੀ 52,000 ਦੀ ਦੇ ਦੇ।
ਮਾਨ ਤਾਨ ਹੋ ਜਾ।
ਹਾਂ, ਮਾਨ ਤਾਨ ਕਰ ਦਿਆਂ।
ਠੀਕ ਆ, 52,000 ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਸੁਨੱਖੀ ਆ, ਥਣ ਲੇਵੇ ਦੀ ਚੰਗੀ ਆ, ਪਹਿਲਾ ਸੂਆ, ਕਰਮ ਵਾਲੀ ਦਿਨ ਹਜੇ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ। ਤੋਰਾ ਤਾਰਾ ਵੀ ਚੰਗਾ ਬੈਠਦਾ ਬਾਈ। ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਬਾਕੀ ਫਿਰ ਵੀ ਚਲੋ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊ। ਅਡਰ ਬਾਈ ਕਮਾਲ ਦਾ ਤਿਆਰ ਕਰਦੇ ਹੁੰਦੇ ਆ। ਥਣ ਥੁਣ ਬਹੁਤ ਚੰਗਾ, ਥਣ ਦਿਖਾ ਨੇ ਦੂਜੇ ਪਾਸੇ ਤੋਂ ਵੀ ਮੁੱਠੀ ਵਾਲਾ ਥਣ ਲੱਗਿਆ, ਥਣ ਦਾ ਸਾਈਜ਼ ਚੈੱਕ ਕਰੋ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ?
ਇਹ ਦੂਜੇ ਸੂਏ ਆ ਬਈ।
ਕਿੰਨੇ ਦਿਨ ਲੈਂਦੀ ਆ?
ਦਿਨ ਇਹ ਬਸ 5-4 ਕੁ ਦਿਨ ਹੀ ਇਹਦੇ ਰਹਿੰਦੇ, ਹੁਣ ਤਾਂ ਲਾਉਣ ਲੱਗ ਗਈ ਇਹ ਵੀ।
ਠੀਕ ਆ।
ਹਾਂ ਬਈ,
ਕੀ ਰਿਕਾਰਡ ਆ ਦੁੱਧ ਦਾ?
ਪਹਿਲੇ ਸੂਏ ਦਿੱਤਾ 14-15 ਕਿਲੋ ਤੇ ਐਤਕੀ ਜਾਣੀ ਦੀ ਨਾ ਵਾਲਾ 17-18 ਕਿਲੋ ਮੌਜ ਨਾਲ ਦੁੱਧ ਪਾਊ। ਜਿੱਡੀ ਕਾਬ ਆ ਉਸ ਹਿਸਾਬ ਨਾਲ ਲੇਵਾ ਉਦੋਂ ਵੀ ਵੱਡਾ ਤਿਆਰ ਕਰਦੀ ਆ।
ਠੀਕ ਆ। ਸਹੀ ਗੱਲ ਆ, ਬਿੱਤ ਦੇ ਹਿਸਾਬ ਨਾਲ ਲੇਵਾ ਬਹੁਤ ਚੰਗਾ ਤਿਆਰ ਕਰਦੀ ਹੁੰਦੀ ਹੈ। ਅਜੇ ਕੱਚੀ ਆ, ਦਿਨ ਲੈਂਦੀ ਆ।
ਸੀਲ ਠੰਡੀ ਇਹ ਵੀ ਜਿਵੇਂ ਮਰਜ਼ੀ ਕੋਈ ਬੈਠਾ ਰਹੇ ਬਈ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਹੋਊ, ਮੱਝਾਂ ਵਰਗਾ ਦੁੱਧ ਪਾਊਗੀ। ਫੇਸ ਦੀ ਜਿਹੜੀ ਬਿਊਟੀ ਆ ਉਹ ਵੀ ਚੰਗੀ ਆ। ਕੀ ਮੁੱਲ ਆ ਭਰਾ ਦਾ?
ਮੁੱਲ ਬਾ ਲੈਣ ਦੇਣੀ 46,000 ਦੀ ਦੇ ਦਿਆਂਗੇ ਡਾਕਟਰ।
ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ, 46,000 ਰੁਪਈਆ ਬਾਈ ਨੇ ਜਮਾ ਜਾਇਜ਼ ਰੇਟ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਚੰਗਾ, ਕੱਦ ਵੱਡ ਠੀਕ ਆ ਬਈ, ਥਣ ਹਵਾਨਾ ਵੀ ਚੰਗਾ ਵੀ, ਬਾਕੀ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਅੱਗੇ ਭਰਾ 3 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਆ ਡਾਕਟਰ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਏ 12-13 ਕੁ ਦਿਨ ਹੋ ਗਏ ਹੋਣਗੇ।
ਬੱਚਾ ਕੀ ਆ ਬਾਈ?
ਬੱਚਾ ਬੱਛਾ ਬਈ ਇਹਦੇ ਨਾਲ।
ਬੱਚਾ ਬਾਈ। ਕਿੰਨੇ ਦੁੱਧ ਤੇ ਆ ਬਾਈ ਹੁਣ?
ਬਈ ਹੁਣ ਤਾਂ ਤੈਨੂੰ ਪਤਾ ਘੰਟਾ ਕੁ ਹੋਇਆ ਹਨਾ ਚੋਈਆਂ ਮੰਗਾ ਹੁਣ ਘੰਟਾ ਤੇ ਦੁੱਧ ਹੁਣ ਹੋਊਗਾ ਜਿਹੜਾ ਕੰਡੇ ਵਾਲਾ, ਉਹ 18 ਕਿਲੋ ਚਵਾ ਕੇ ਦੇ ਦਾਂਗੇ, ਦੁੱਧ 20 ਤੋਂ ਬਾਹਰ ਹੀ ਇਹਦੇ ਥੱਲੇ।
ਠੀਕ ਆ। 18 ਕਿਲੋ ਬਾਈ ਕਹਿੰਦਾ ਚਵਾ ਕੇ ਦੇ ਦੂੰ। ਟਾਈਮ ਨੋਟ ਕਰੋ ਬਾਈ, ਤੇ ਜਿਹੜਾ 8:59 ਹੋ ਗਏ, 9 ਵੱਜ ਕੇ, 9 ਵੱਜ ਕੇ ਮੰਨ ਕੇ ਚੱਲੋ, ਤੇ ਬਾਈ ਉਸ ਹਿਸਾਬ ਨਾਲ ਜੱਜਮੈਂਟ ਕਰੋ। ਕਿੰਨੇ ਵਜੇ ਚੋਈ ਸੀ ਸਵੇਰੇ ਬਾਈ?
7 ਵਜੇ ਜਣੀ ਦੀ ਚੋਈ ਜਾਂਦਾ ਅੱਜ।
ਅੱਛਾ ਬਾਈ, ਖੋਲ ਲਾ, ਤੋਰ ਕੇ ਦਿਖਾ ਦੇ। ਦੁੱਧ ਬਾਈ ਚਾਹੇ ਦੋਨੇ ਟਾਈਮ ਬਾਈ ਕਹਿੰਦਾ ਨਾਪ ਲਿਓ, ਕੋਈ ਚੱਕਰ ਹੀ ਨਹੀਂਗਾ।
ਹਾਂ, ਦੋ ਦੇ ਵੀ ਤਿੰਨ ਡੰਗ ਚੋਲੇ ਬਾਈ।
ਥਣ ਥੁਣ ਬਹੁਤ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬਿਊਟੀ ਵੀ ਚੰਗੀ ਆ, ਫਰੰਟ ਫਰੰਟ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਬਾਕੀ ਇਹ ਮਿਲਦੀ ਨਹੀਂ ਐਰ ਸ਼ਹਿਰ ਡਾਕਟਰ, ਬਹੁਤ ਘੱਟ ਨਿਕਲਦੀ ਆ ਇਹ।
ਸਹੀ ਗੱਲ ਆ ਬਾਈ, ਐਰ ਸੈਰ ਦੀ ਡਿਮਾਂਡ ਚੰਗੀ ਆ, ਇਹ ਰੰਗ ਰੂਪ ਬਹੁਤ ਘੱਟ ਮਿਲਦਾ, ਜੇ ਮਿਲਦਾ ਤਾਂ ਬਈ ਮੰਗ ਇੰਨੀ ਕਾ ਵੀ ਉਦੋਂ ਨੂੰ ਵਿਕ ਜਾਂਦਾ। ਤੇ ਮੁੱਲ ਭਰਾ ਇਹਦਾ ਫਿਰ?
ਮੁੱਲ ਡਾਕਟਰ ਜਿਹੜੇ ਹਿਸਾਬ ਨਾਲ ਦੁੱਧ ਦਾ ਜਿੰਨਾ ਮਰਜ਼ੀ ਕਰ ਲਈਏ ਨਾ, 62,000 ਦੀ ਦੇ ਦਿਆਂਗੇ ਬੈੜ, ਚਾਹੇ 70 ਕਰ ਲਈਏ ਚਾਹੇ 75 ਕਰ ਲਈਏ।
ਠੀਕ ਆ, ਮਾਨਤਾਨ ਹੋ 62,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਦੁੱਧ ਚਾਹੇ ਮੁੱਲ ਵੱਧ ਵੀ ਕਰ ਦਿੰਦੇ, ਕੋਈ ਚੱਕਰ ਨਹੀਂ ਸੀ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂਈ?
ਇਹ ਵੀ ਦੂਜਾ ਸੂਆ ਹੀ ਆ ਬਈ, ਸੂਈ ਨੂੰ ਹੋ ਗਏ ਹੋਣਗੇ ਇਹਨੂੰ ਵੀ 15-16 ਕੁ ਦਿਨ।
ਕਦੋਂ ਸੂਈ ਆ ਬਾਈ? ਬੱਚਾ ਬਾਈ?
ਬੱਛਾ ਬਈ ਇਹਦੇ ਮਗਰ।
ਬੱਚਾ। ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ ਹੁਣ ਹੋਊਗਾ 15-16 ਕਿਲੋ, ਜਾਣੀ ਕਿ 15 ਕਿਲੋ ਆਪਾਂ ਚਵਾ ਕੇ ਦੇ ਦਾਂਗੇ।
ਠੀਕ ਆ ਬਾਈ।
ਸੀਲ ਠੰਡੀ ਇਹ ਵੀ ਜਿਵੇਂ ਮਰਜ਼ੀ ਕੋਈ ਬੈਠਾ ਰਹੇ।
ਲੈ ਜਿਵੇਂ ਮਰਜੀ ਬਾਈ ਹੱਥ ਪੱਲਾ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਯਾਦ ਬਰੀਡ ਵੀ ਚੰਗੀ ਆ, ਥਣ ਲੇਵਾ ਬਹੁਤ ਚੰਗਾ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਵੀ ਡਾਕਟਰ ਬਾਅਦ ਲੈਣ ਦੇਣੀ 63,000 ਦੀ ਦੇ ਦਾਂਗੇ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਆ, 63,000 ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਹਵਾਨਾ ਚੰਗਾ, ਚਵਾਈ ਕਿਵੇਂ ਚੰਗੀ ਆ?
ਹਾਂ, ਚਵਾਈ ਇੱਕ ਨੰਬਰ।
ਠੀਕ ਆ, ਠੰਡੀ ਸੀਲ ਆ, ਬਾਈ ਨੇ ਹੱਥ ਲਾ ਕੇ ਦਿਖਾਇਆ। ਤੇ ਸ਼ਾਮ ਨੂੰ ਆਰਡਰ ਬਾਈ ਜਿਹੜੇ ਵਧੀਆ ਤਿਆਰ ਕਰਨਗੀਆਂ, ਕਿਉਂਕਿ ਬਾਈ ਕਹਿੰਦਾ 7 ਵਜੇ ਚੋਈਆਂ ਸੀ ਸਵੇਰੇ। ਅੱਗੇ ਵੀਰੇ ਲਾਸਟ 5 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਹੀ ਆ ਡਾਕਟਰ।
ਕਦੋਂ ਸੂਈ ਹੈ ਬਾਈ?
ਇਹਨੂੰ ਤਾਂ ਅੱਜ ਦੂਜਾ ਦਿਨ ਹੀ ਆ ਸੂਈ ਨੂੰ।
ਠੀਕ ਆ, ਬੱਚਾ?
ਹਾਂ, ਬੱਛੀ ਆ ਮਗਰ।
ਬੱਚੀ ਹੈ, ਠੀਕ ਆ। ਤੇ ਕਿੰਨੇ ਕੁ ਬੋਲੇ ਤੇ ਹੁਣ?
ਬੋਲਾ ਹੁਣ ਜਾਣੀ ਇਹ ਨਾ 5-6 ਦਿਨ ਕੱਚੀ ਸੂਪੀ ਥੋੜੀ ਗਰਮੀ ਕਰਕੇ, ਹੁਣ 8-9 ਕਿਲੋ ਬੋਲਾ ਹੋਊਗਾ ਹੁਣ, ਸਾਰੀ ਖਾਲੀ ਵੀ ਨਹੀਂ ਕੀਤੀ।
ਠੀਕ ਆ, ਠੀਕ ਆ, ਓਕੇ।
ਹਾਂ, 8-9 ਕਿਲੋ ਬੋਲਾ ਜਿਹੜਾ ਹੁਣ ਹੋਊਗਾ ਤਿਆਰ।
ਠੀਕ ਆ, ਚਵਾਈ ਚੁਵਾਈ ਕਿਵੇਂ ਆ? ਚੰਗੀ?
ਚਵਾਈ ਚੂਈ ਦੀ ਇੱਕ ਨੰਬਰ ਆ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚੀ, ਫੇਸ ਬਿਊਟੀ ਵੀ ਚੰਗੀ ਆ, ਬਾਕੀ ਤੋਰਾ ਤਾਰਾ ਵੀ ਚੰਗਾ, ਥਣ ਲੇਵਾ ਚੰਗਾ, ਦੁੱਧ ਚੰਗਾ ਪਾ ਦੂਗੀ। 9 ਲੀਟਰ ਬੌਲੇ ਤੇ ਬਾਈ ਕਹਿੰਦਾ ਹੁਣ ਹੈਗੀ ਹੈਗੀ। ਤੇ ਯਾਦ ਬਰੀਡ ਚੰਗੀ ਆ ਹਨਾ, ਗਰਮੀ ਗੁਰਮੀ ਘੱਟ ਵਾਧੂ, ਫੈਟ ਚੰਗੀ।
ਹਾਂ ਹਾਂ, ਗਰਮੀ ਗੁਰਮੀ ਦਾ ਨਾਮ ਮਾਤਰ ਹੀ ਮੈਨੂੰ।
ਮੁੱਲ ਭਰਾ ਦਾ?
ਮੁੱਲ ਵਾ ਲੈਣ ਦੇਣੀ 52,000 ਦੀ ਦੇ ਦੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦੇ।
52,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਚੁਆਈ ਚੁਈ ਬਾਈ ਕਹਿੰਦਾ ਨੰਬਰ 1। ਤੇ ਨਗ ਜਿਹੜੇ ਭਰਾ ਕੋਲੇ ਸੀਗੇ ਪੰਜ, ਤਿੰਨ ਤਾਜ਼ੀਆਂ ਸੂਈਆਂ, ਦੋ ਗੱਭਣ। ਤੇ ਕਿਸੇ ਵੀਰ ਦੇ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।